ਅਖੌਤੀ ਪੱਤਰਕਾਰਾਂ ਨੇ ਬੜਾ ਲੋਕਾਂ ਨੂੰ ਪਰੇਸ਼ਾਨ ਕੀਤਾ। ਇਹ ਨਾ ਕੋਈ ਭਲਾ ਮਾਨਸੀ ਜਿਹਾ ਬੰਦਾ ਲਿਆ ਕੇ, ਜਿਹਨੂੰ ਪਤਾ ਨਹੀਂ ਹੁੰਦਾ ਵੀ ਇਹਨਾਂ ਦੀ ਕੀ ਗੇਮ ਆ, ਇਹਨਾਂ ਨੇ ਨਾ ਜਾਣ ਕੇ ਪੁੱਠੀ ਜਿਹੀ ਗੱਲ ਬੋਲਣੀ ਹੁੰਦੀ ਹੈ ਵੀ ਬੋਲਣ ਵਾਲੇ ਬੰਦੇ ਨੂੰ ਇਹੋ ਜਿਹੀ ਗੱਲ ਬੋਲੇ ਉਹ ਵੀ ਲੋਕ ਗਾਲਾਂ ਕੱਢਣ। ਜੇ ਗਾਲਾਂ ਕੱਢਣਗੇ ਤਾਂ ਕਮੈਂਟ ਜ਼ਿਆਦਾ ਹੋਣਗੇ, ਜਦੋਂ ਕਮੈਂਟ ਜ਼ਿਆਦਾ ਹੋਣਗੇ ਤਾਂ ਸਾਨੂੰ ਵਿਊ ਵੱਧ ਆਉਣਗੇ, ਵਿਊ ਵੱਧ ਆਉਣ ਨਾਲ ਸਾਨੂੰ ਆਮਦਨ ਜ਼ਿਆਦਾ ਹੋਊਗੀ। ਇਹੋ ਜਿਹਾ ਕੁਛ ਆ। ਹੁਣ ਉਹ ਡੀਐਸਪੀ ਸਾਹਿਬ ਵਧੀਆ ਇਨਸਾਨ ਆ, ਮੈਂ ਜਾਣਦਾ ਉਹਨਾਂ ਨੂੰ, ਜਿਹੜੇ ਉੱਦੇ ਕਹਿੰਦੇ ਸੀਗੇ ਵੀ ਬੱਤੀ ਬੋਰ ਨਾਲ ਬੰਦਾ ਨਹੀਂ ਮਰਦਾ, ਬੱਤੀ ਬੋਰ ਵਾਲਾ ਖੌਂਸਲੇ ਖਾ ਕੇ ਆਉਂਦਾ। ਹਾਲਾਂਕਿ ਉਹਨਾਂ ਨੂੰ ਖੁਦ ਪਤਾ ਇਹ ਚੀਜ਼ ਦਾ ਵੀ ਬੰਦਾ ਮਰਨ ਨਾਲ ਬੱਤੀ ਬੋਰ ਜਾਂ ਪੰਤਾਲੀ ਬੋਰ ਦਾ ਕੋਈ ਸੰਬੰਧ ਨਹੀਂ ਹੁੰਦਾ। ਬੰਦਾ ਮਾਰਨ ਨਾਲ ਮਰਨ ਨਾਲ ਇਹ ਚੀਜ਼ ਦਾ ਸੰਬੰਧ ਹੁੰਦਾ ਵੀ ਗੋਲੀ ਬੰਦੇ ਦੇ ਕਿਹੜੇ ਅੰਗ 'ਤੇ ਲੱਗਦੀ ਆ, ਕਿੰਨੇ ਕੁ ਨਾਜ਼ੁਕ ਅੰਗ 'ਤੇ ਲੱਗਦੀ ਆ, ਉਹ ਚੀਜ਼ ਨਾਲ ਬੰਦਾ ਮਰਦਾ। ਅਤੇ ਬਾਕੀ ਜਿਹੜੀ ਇਹਨਾਂ ਦੀ ਮੋਟਾਈ ਹੁੰਦੀ ਆ ਬੱਤੀ ਦੀ, ਇਹਦੀ ਸੱਤ ਪੁਆਇੰਟ ਪੈਂਹਠ ਹੁੰਦੀ ਆ, ਅਤੇ ਜਿਹੜਾ ਹੁੰਦਾ ਦੂਜਾ ਉਹ ਪੰਤਾਲੀ, ਉਹਦੀ ਗਿਆਰਾਂ ਪੁਆਇੰਟ ਜ਼ੀਰੋ ਪੰਜ ਹੁੰਦੀ ਆ ਗੋਲੀ ਦੀ ਮੋਟਾਈ। ਏਅਰ ਗਨ ਦੀ ਜਿਹੜੀ ਮੋਟਾਈ ਹੁੰਦੀ ਆ ਜ਼ੀਰੋ ਪੁਆਇੰਟ ਇੱਕ ਸੌ ਇਕਹੱਤਰ ਹੁੰਦੀ ਆ। ਤੇ ਕਹਿਣ ਤੋਂ ਭਾਵ ਵੀ ਜੇ ਏਅਰ ਗਨ ਵੀ ਦਿਲ ਦੇ ਨੇੜਿਓਂ ਕਰਕੇ ਮਾਰੀਏ ਨਾ, ਦਿਲ 'ਚ ਵੱਜੇ, ਏਅਰ ਗਨ ਵੀ ਬੰਦਾ ਮਾਰ ਦਿੰਦੀ ਆ। ਉਹ ਥੱਲੇ ਲੋਕ ਹੁਣ ਹਥਿਆਰ ਆਪਦਾ ਹਰੇਕ ਨੂੰ ਪਿਆਰਾ ਹੁੰਦਾ, ਚਾਹੇ ਕਿਸੇ ਕੋਲੇ ਗੰਡਾਸਾ ਵੀ ਹੋਵੇ ਨਾ, ਤੇ ਅਗਲਾ ਰੇਤੀ ਮਾਰੀ ਜਾਂਦਾ ਉਹੋ ਜਿਹੇ ਦਿਨਾਂ 'ਚ ਜਦੋਂ ਉਹਦੀ ਲੋੜ ਹੋਵੇ, ਹੈ ਨਾ। ਹਥਿਆਰ ਕਿਹਨੇ ਸਿੱਟਿਆ, ਜਿੰਨੀ ਕੁ ਅਗਲੇ ਦੀ ਪਹੁੰਚ ਹੁੰਦੀ ਉਹ ਜਿਹਾ ਅਗਲਾ ਲੈ ਲੈਂਦਾ। ਬਾਕੀ ਕਿਸੇ ਦਿਨ ਨਾ ਮੈਂ ਡਿਟੇਲ 'ਚ ਵੀਡੀਓ ਬਣਾਉਂਗਾ। ਉੱਨੀ ਸੌ ਅੱਸੀ ਤੋਂ ਪਹਿਲਾਂ ਕੋਈ ਫਰਕ ਨਹੀਂ ਹੁੰਦਾ ਸੀਗਾ। ਪੁਲਿਸ ਕੋਲੇ ਵੀ ਬੱਤੀ, ਚਾਰ ਸੌ ਪਚਵੰਜਾ ਜਾਂ ਅਠੱਤੀ ਇਹ ਰਿਵਾਲਵਰ ਹੁੰਦੇ ਸੀ। ਇਹ ਤਾਂ ਉੱਨੀ ਸੌ ਅੱਸੀ ਤੋਂ ਬਾਅਦ ਹੋਇਆ, ਯਾਨੀ ਕਿ ਆਮ ਲੋਕਾਂ ਤੇ ਪੁਲਿਸ 'ਚ ਜਿਹੜਾ ਵਖਰੇਵਾਂ। ਬੋਰ ਤੇ ਬਾਰਾਂ ਬੋਰ ਬੰਦੂਕ ਵਧੀਆ ਅਸਲੇ ਮੰਨੇ ਜਾਂਦੇ ਆ। ਜਦੋਂ ਤੋਂ ਸਰਕਾਰ ਨੇ ਵਖਰੇਵਾਂ ਕਰਤਾ ਨਾ ਵੀ ਜਿਹੜੇ ਸਿਵਲ ਦੇ ਲੋਕ ਆ ਉਹਨਾਂ ਨੂੰ ਛੋਟੇ ਹਥਿਆਰ ਦੇ ਦਿਓ, ਬਾਕੀਆਂ ਨੂੰ ਵੱਡੇ ਦੇ ਦਿਓ। ਇਦੋਂ ਪਹਿਲਾਂ ਯਾਨੀ ਕਿ ਪਿਸਟਲ ਬਾਹਰੋਂ ਵੀ ਆ ਜਾਂਦੇ ਹੁੰਦੇ ਸੀ। ਉਦੋਂ ਆ ਮਲਹੋਤਰਾ ਵਗੈਰਾ ਨਾ ਆਪਣੇ ਦੇਸੀ ਕੰਪਨੀਆਂ ਜਾਂ ਇੰਡੀਅਨ ਕੰਪਨੀਆਂ ਪਿਸਤੌਲ ਨਹੀਂ ਬਣਾਉਂਦੀਆਂ ਸੀ। ਜਿੰਨੇ ਪਿਸਟਲ ਜਾਂ ਰਿਵਾਲਵਰ ਸੀਗੇ ਉਹ ਸਾਰੇ ਫੋਰਨ ਦੇ ਬਣੇ ਹੁੰਦੇ ਸੀ ਅਤੇ ਉਹ ਇੱਕ ਦੂਜੇ ਕੋਲੇ ਘੁੰਮੀ ਜਾਂਦੇ ਸੀ, ਜਿਵੇਂ ਮੈਂ ਵੇਚਤਾ ਦੂਜੇ ਨੇ ਲੈ ਲਿਆ, ਦੂਜੇ ਨੇ ਵੇਚਤਾ ਮੈਂ ਲੈ ਲਿਆ, ਹੈ ਨਾ। ਇਹ ਤਾਂ ਅੱਸੀ ਤੋਂ ਬਾਅਦ ਚੱਲਿਆ ਸਾਰਾ ਕੁਛ, ਜਦੋਂ ਪੁਲਿਸ ਕੋਲੇ ਬਰਾਊਨਿੰਗ ਆ ਬੰਦਾ ਜਿਹਦਾ ਬਣਾਇਆ ਬੈਲਜੀਅਮ ਦਾ ਨਾਈਨ ਐਮ ਐਮ, ਅੱਸੀ ਤੋਂ ਬਾਅਦ ਪੁਲਿਸ ਕੋਲੇ ਨਾਈਨ ਐਮ ਐਮ ਆਏ ਆ। ਅਤੇ ਜਿਹੜੀ ਏ ਕੇ ਸੰਤਾਲੀ ਆ, ਉਹ ਲੋਕਾਂ ਨੂੰ ਘੱਟ ਪਤਾ ਹੋਊਗਾ ਵੀ ਉਹ ਖਾੜਕੂਆਂ ਤੋਂ ਆਈ ਆ ਪੁਲਿਸ ਕੋਲੇ। ਪੁਲਿਸ ਨੇ ਸਿੱਧੀ ਨਹੀਂ ਲਈ, ਪਹਿਲਾਂ ਖਾੜਕੂਆਂ ਕੋਲੇ ਆਈ ਸੀ ਅਤੇ ਉਹ ਖਾੜਕੂਆਂ ਤੋਂ ਫੜੀਆਂ ਫੜੀਆਂ ਏ ਕੇ ਸੰਤਾਲੀ ਪੁਲਿਸ ਵਾਲੇ ਵਰਤਦੇ ਰਹੇ ਆ। ਹੋ ਸਕਦਾ ਹੁਣ ਪੁਲਿਸ ਵਿਭਾਗ ਨੇ ਆਪਦੀਆਂ ਬਣਾ ਲਈਆਂ ਹੁਣ, ਪਹਿਲਾਂ ਖਾੜਕੂਆਂ ਵਾਲੀਆਂ ਸੰਤਾਲੀ ਆਈਆਂ ਸੀਗੀਆਂ। ਅਤੇ ਸੋ ਗੋਲੀ ਲੱਗਣ ਨਾਲ ਨਾ ਅੰਗ 'ਤੇ ਨਿਰਭਰ ਕਰਦਾ ਵੀ ਕਿਹੜੇ ਅੰਗ ਨੂੰ ਡੈਮੇਜ ਕਰਦੀ ਹੈ, ਕਿੰਨਾ ਡੈਮੇਜ ਕਰਦੀ ਹੈ, ਫੇਰ ਬੰਦਾ ਮਰਦਾ।
ਤੇ ਮੈਂ ਤਿੰਨ ਚਾਰ ਇਹੋ ਜਿਹੇ ਬੰਦਿਆਂ ਨੂੰ ਜਾਣਦਾ ਜਿਨ੍ਹਾਂ ਦੇ ਜਾਣੀ ਕਿ ਏ ਕੇ ਸੰਤਾਲੀ ਦੇ ਫਾਇਰ ਵੱਜੇ ਵੇ ਆ, ਫਾਇਰ ਵੀ ਚਾਰ ਚਾਰ ਪੰਜ ਪੰਜ ਪੇਟ ਵਗੈਰਾ ਤੇ। ਇੱਥੋਂ ਤੱਕ ਕਿ ਡਾਕਟਰ ਜੇ ਨਾਜ਼ੁਕ ਅੰਗ ਤੇ ਗੋਲੀ ਨਾ ਲੱਗੀ ਹੋਵੇ ਨਾ, ਡਾਕਟਰ ਉਹਨੂੰ ਕੱਢਦੇ ਨਹੀਂ, ਗੋਲੀ ਨੂੰ ਕੱਢਦੇ ਨਹੀਂ। ਡਾਕਟਰ ਕਹਿੰਦੇ ਵੀ ਕਿਉਂ ਚੀਰ ਪਾੜ ਕਰਾਂਗੇ ਇਹਦੀ ਆਪਾਂ, ਇਹਨੂੰ ਵਿੱਚ ਹੀ ਪਈ ਰਹਿਣ ਦਿਓ। ਡਾਕਟਰ ਉਹ ਗੋਲੀ ਸਾਰੀ ਉਮਰ ਜਾਣੀ ਕਿ ਵਿੱਚੇ ਪਈ ਰਹਿਣ ਦਿੰਦੇ ਆ। ਤੇ ਫਿਰ ਉਹਨਾਂ ਨੂੰ ਬੁਲਾਉਣਾ ਕਰਕੇ ਹੁਣ ਉਹ ਗੈਂਗਸਟਰਾਂ ਦੇ ਖਿਲਾਫ ਬੋਲੀ ਜਾਂਦੇ, ਹਾਲਾਂਕਿ ਲੋਕਾਂ ਨੂੰ ਪਤਾ ਵੀ ਪੁਲਿਸ ਦਾ ਕੀ ਰੋਲ ਆ ਗੈਂਗਸਟਰਾਂ ਦੇ ਖਿਲਾਫ, ਹੈ ਨਾ। ਤੇ ਲੋਕ ਥੱਲੇ ਯਾਰ ਉਹ ਭਲਾ ਮਾਨਸ ਬੰਦਾ, ਸਾਰੀ ਉਮਰ ਨੌਕਰੀ ਕੀਤੀ, ਲੋਕ ਉਹਨੂੰ ਗਲਤ ਬੋਲੀ ਜਾਂਦੇ, ਹਾਲਾਂਕਿ ਹਥਿਆਰਾਂ ਦੇ ਖੁਦ ਸ਼ੌਕੀਨ ਆ ਉਹ, ਜਿੰਨਾ ਕੁ ਉਹਨਾਂ ਨੂੰ ਮੈਂ ਜਾਣਦਾ ਨਾ ਹਥਿਆਰਾਂ ਦੇ। ਤੇ ਇੱਕ ਜਿਹੜਾ ਲੋਕ ਨਾਇਕ ਜਿਹਾ ਬੰਦਾ ਨਹੀਂ ਹੁੰਦਾ ਆ, ਵੈ ਵੇਗ ਵਗੈਰਾ ਮਿਣਿਆ ਜਾਂਦਾ ਨਾ, ਉਹਨੂੰ ਪੀ ਐਫ ਐਸ ਕਹਿੰਦੇ ਆ, ਪਰ ਫੁੱਟ ਸੈਕਿੰਡ, ਵੀ ਪਰ ਫੁੱਟ ਸੈਕਿੰਡ 'ਚ ਗੋਲੀ ਕਿੰਨੀ ਦੂਰ ਜਾਂਦੀ ਹੈ। ਤੇ ਇੱਕ ਹੁੰਦੀ ਹੈ ਮਜਲ ਬਲਾਸਟਿੰਗ। ਜਿਹੜੀ ਮਜਲ ਬਲਾਸਟਿੰਗ ਹੁੰਦੀ ਆ, ਉਹ ਹੁੰਦੀ ਆ ਵੀ ਕਿਹੜੇ ਵੇਗ ਨਾਲ ਗੋਲੀ ਪਿਸਤੌਲ ਜਾਂ ਬੰਦੂਕ ਦੀ ਨਾਲੀ ਚੋਂ ਨਿਕਲਦੀ ਆ। ਤੇ ਜਿਹੜੀ ਮਜਲ ਬਲਾਸਟਿੰਗ ਆ ਤੇ ਪੀ ਐਫ ਐਸ ਆ ਨਾ, ਉਹਦਾ ਵੀ ਕੋਈ ਪਿਸਤੌਲਾਂ ਦਾ ਬਾਹਲਾ ਫਰਕ ਨਹੀਂਗਾ। ਹਾਂ, ਇਹ ਚੀਜ਼ ਤੇ ਗੱਲ ਜ਼ਰੂਰ ਨਿਰਭਰ ਕਰਦੀ ਹੈ ਵੀ ਜਿਹੜੀ ਪੰਤਾਲੀ ਬੋਰ ਦੀ ਗੋਲੀ ਉਹ ਥੋੜ੍ਹੀ ਜਿਹੀ ਭਾਰੀ ਹੁੰਦੀ ਹੈ ਤੇ ਬੱਤੀ ਬੋਰ ਦੀ ਗੋਲੀ ਥੋੜ੍ਹੀ ਜਿਹੀ ਹਲਕੀ ਹੁੰਦੀ ਹੈ। ਬਾਕੀ ਕੋਈ ਬਹੁਤਾ ਫਰਕ ਨਹੀਂ, ਉੱਨੀ ਇੱਕੀ ਦਾ ਫਰਕ ਹੀ ਆ। ਤੇ ਹਥਿਆਰ ਕੋਈ ਮਾੜਾ ਨਹੀਂ ਬੱਤੀ ਬੋਰ। ਤੇ ਬਾਕੀ ਜਿਹੜਾ ਉਹ ਬੁਲਾਈ ਜਾਂਦੇ ਆ ਬਿਨਾਂ ਗੱਲਬਾਤ ਤੋਂ, ਉਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ, ਕਿਉਂਕਿ ਥੱਲੇ ਯਾਰ ਦੁੱਖ ਹੋਇਆ ਜਿਵੇਂ ਲੋਕ ਉਹਨਾਂ ਦੇ ਕਮੈਂਟ ਕਰਦੇ ਆ। ਹਾਲਾਂਕਿ ਡੀਐਸਪੀ ਰਿਟਾਇਰ ਹੋਏ ਹੋਏ ਆ ਉਹ, ਤੇ ਉਹ ਆਪ ਵੀ ਸ਼ੌਂਕ ਰੱਖਦੇ ਆ ਚੰਗੇ ਹਥਿਆਰ ਦਾ। ਹੁਣ ਤਾਂ ਮੈਨੂੰ ਪਤਾ ਨਹੀਂ, ਸਾਡੇ ਉਹ ਰਹਿ ਕੇ ਗਏ ਆ ਜੈਤੋ ਕਿਸੇ ਟਾਈਮ, ਤੇ ਉਹਨਾਂ ਨੂੰ ਉਦੋਂ ਮਿਲੇ ਸੀਗੇ। ਤੇ ਇਹ ਚੀਜ਼ਾਂ ਦਾ ਨਾ ਕੋਈ ਬਾਹਲਾ ਫਰਕ ਨਹੀਂਗਾ, ਐਵੇਂ ਉਹਨਾਂ ਨੇ ਲੋਕਾਂ ਨੂੰ ਨਾ ਉਹ ਕਰਤਾ। ਮਜਲ ਬਲਾਸਟਿੰਗ ਮਾੜਾ ਮੋਟਾ ਫਰਕ ਆ ਵੀ ਵੇਗ, ਕਿਹੜੇ ਵੇਗ ਨਾਲ ਜਾਂ ਕਿਹੜੀ ਗਤੀ ਨਾਲ ਗੋਲੀ ਬਾਹਰ ਨਿਕਲਦੀ ਆ ਹਥਿਆਰ ਚੋਂ, ਤੇ ਉਹਦਾ ਕੋਈ ਉੱਨੀ ਇੱਕੀ ਦਾ ਫਰਕ ਹੀ ਆ, ਕੋਈ ਜ਼ਿਆਦਾ ਨਹੀਂ। ਮੈਂ ਕਈ ਬੰਦਿਆਂ ਨੂੰ ਜਾਣਦਾ ਜਿਨ੍ਹਾਂ ਦੇ ਏ ਕੇ ਸੰਤਾਲੀ ਦੀਆਂ ਗੋਲੀਆਂ ਵੱਜੀਆਂ ਹੋਣ, ਤੇ ਮੇਰੇ ਕੋਲੇ ਕਈ ਉਦਾਹਰਨਾਂ ਜਿਹੜੇ ਕਤਲ ਹੀ ਬੱਤੀ ਬੋਰ ਨਾਲ ਹੋਏ ਆ।